ਹਾਂਜੀ ਦੋਸਤੋ, ਅੱਜ ਦੇ ਸਮੇਂ ਦੇ ਵਿੱਚ ਪੰਜਾਹ ਰੁਪਏ ਦੇ ਦੋ ਕਿੱਲੋ ਕੇਲੇ ਕਿੱਥੇ ਮਿਲਦੇ ਨੇ? ਆਓ ਤੁਹਾਨੂੰ ਅਸੀਂ ਉੱਥੇ ਹੀ ਲੈ ਕੇ ਜਾਂਦੇ ਹਾਂ ਜਿੱਥੇ ਉਹ ਮਿਲ ਰਹੇ ਨੇ।
ਕਿੱਲੋ ਸੌ ਦੇ ਚਾਰ ਕਿੱਲੋ।
ਇਹ ਦੇਖੋ ਜੀ, ਤੁਸੀਂ ਆਪ ਹੀ ਸੁਣ ਸਕਦੇ ਹੋ।
ਕੇਲੇ ਲਾਇਓ ਕੇਲੇ, ਸੌ ਰੁਪਏ ਦੇ ਚਾਰ ਕਿੱਲੋ ਕੇਲੇ, ਸੌ ਦੇ ਚਾਰ ਕਿੱਲੋ। ਆਇਓ ਜੀ ਆਇਓ, ਵਧੀਆ ਮਿੱਠੇ ਕੇਲੇ ਲਾਇਓ, ਪੰਜਾਹ ਦੇ ਦੋ ਕਿੱਲੋ, ਪੰਜਾਹ ਦੇ ਦੋ।
ਆਹ ਦੇਖੋ ਕਿਸ ਤਰ੍ਹਾਂ ਦਬਾ ਦਬ ਦੇਖੋ ਸੇਲ ਹੁੰਦੀ ਹੈ ਕੇਲਿਆਂ ਦੀ।
ਸੌ ਦੇ ਚਾਰ।
ਤੁਸੀਂ ਵੀ ਇਹ ਲੈ ਕੇ ਜਾ ਸਕਦੇ ਹੋ। ਇਹ ਮਿਲਦੇ ਨੇ ਜੀ ਬਹਾਦਰਗੜ੍ਹ। ਇਹ ਦੇਖੋ, ਬਹਾਦਰਗੜ੍ਹ ਦਾ ਇਹ ਸਰਕਾਰੀ ਸਕੂਲ ਹੈ ਤੇ ਉਸ ਦੀ ਇਹ ਰੋਡ ਹੈ ਤੇ ਇਸ ਰੋਡ ਦੇ ਉੱਤੇ ਹੀ ਇਹ ਮੁੰਡੇ ਤੁਹਾਨੂੰ ਮਿਲਣਗੇ। ਉਹ ਦੇਖੋ, ਪਿੱਛੇ ਪੀਆਰਟੀਸੀ ਦੀ ਬੱਸ ਵੀ ਆ ਰਹੀ ਹੈ। ਉਧਰ ਬੱਸ ਸਟੈਂਡ ਹੈ ਜੀ ਬਹਾਦਰਗੜ੍ਹ ਦਾ ਤੇ ਇਹ ਇਸ ਰੋਡ ਦੇ ਉੱਤੇ ਖੜਦੇ ਨੇ ਜੀ ਮੁੰਡੇ ਤੇ ਤੁਸੀਂ ਇਹਨਾਂ ਤੋਂ ਇਹ ਭਾਅ ਦੇ ਵਿੱਚ ਕੇਲੇ ਲੈ ਕੇ ਜਾ ਸਕਦੇ ਹੋ, ਪੰਜਾਹ ਰੁਪਏ ਦੇ ਦੋ ਕਿੱਲੋ ਤੇ ਸੌ ਦੇ ਚਾਰ ਕਿੱਲੋ। ਇਹ ਦੇਖੋ ਜੀ, ਇਹ ਉਹ ਰੋਡ ਹੈ। ਇਹਨਾਂ ਦੇ ਕੇਲੇ ਬਹੁਤ ਤੇਜ਼ੀ ਨਾਲ ਸੇਲ ਹੁੰਦੇ ਨੇ ਕਿਉਂਕਿ ਅੱਧੀ ਕੀਮਤ ਤੋਂ ਵੀ ਘੱਟ ਨੇ ਇਹ ਰੇਟ। ਇਹ ਦੇਖੋ, ਤੁਸੀਂ ਵੀ ਜੇਕਰ ਲੈਣੇ ਹੋਣ ਕੇਲੇ ਇਹਨਾਂ ਤੋਂ ਜਾਂ ਕਿਸੇ ਫੰਕਸ਼ਨ ਲਈ ਬੁਕਿੰਗ ਕਰਾਣੀ ਹੋਵੇ ਤਾਂ ਤੁਸੀਂ ਇਹਨਾਂ ਨੂੰ ਮਿਲ ਸਕਦੇ ਹੋ। ਇਹਨਾਂ ਦਾ ਨੰਬਰ ਅਸੀਂ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਪਾ ਦੇਵਾਂਗੇ ਜੀ।
ਕਿੱਲੋ। ਲਾਇਓ ਜੀ ਲਾਇਓ, ਵਧੀਆ ਮਿੱਠੇ ਕੇਲੇ ਲਾਇਓ, ਪੰਜਾਹ ਦੇ ਦੋ ਕਿੱਲੋ, ਸੌ ਦੇ ਚਾਰ ਕਿੱਲੋ।